ਹਾਂਜੀ, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਇੱਕ ਬਾਈ ਦੇ ਨਾਲ, ਠੀਕ ਹੈ, ਤੇ ਉਹਦੀ ਗੱਡੀ ਦੇ ਦਰਸ਼ਨ ਕਰਾਉਂਦੇ ਆ ਤੇ ਪੁੱਛਦੇ ਆ ਕਿੰਨੇ ਕੁ ਦੀ ਹੈ, ਪੰਜਾਬ ਦੇ, ਇੰਡੀਆ ਦੇ ਕਿੰਨੇ ਕੁ ਰੁਪਏ ਦੀ ਹੈ। ਹਮਰ ਐਚ ਥ੍ਰੀ ਰੱਖੀ ਆ ਬਾਈ ਨੇ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ?
ਬਸ ਵਧੀਆ ਵਧੀਆ। ਕੀ ਨਾਮ ਹੈ ਤੁਹਾਡਾ, ਦੱਸ ਦਿਓ ਮਾੜਾ ਜਿਹਾ।
ਮੇਰਾ ਨਾਮ ਵੀਰੇ ਸਨੀ ਭੰਗੂ।
ਠੀਕ ਹੈ ਵੀਰੇ, ਆਹ ਹਮਰ ਰੱਖੀ ਆ ਤੁਸੀਂ, ਇਹਦਾ ਪੰਜਾਬ ਦੇ ਵਿੱਚ ਕਹਿੰਦੇ ਆਪਣੇ ਬੰਦਿਆਂ ਦਾ ਇੱਕ ਸੁਪਨਾ ਹੀ ਹੁੰਦਾ ਵੀ ਹਮਰ ਲ- ਰੱਖੀ ਹੋਈ ਆ ਬੰਦੇ ਨੇ, ਲਾਗੇ ਸਾਗੇ ਨਾਂ ਹੁੰਦਾ ਹਨਾ।
ਵੀਰੇ ਪੰਜਾਬ 'ਚ ਤਾਂ ਇਹ ਗੱਡੀਆਂ ਮਤਲਬ ਵੀ ਸੁਪਨਾ ਹੀ ਹੈ, ਵਾਕਈ ਸੁਪਨਾ ਹੈ।
ਕਿੰਨਾ ਮਾਡਲ ਹੈ ਵੀਰੇ ਇਹ?
ਇਹ ਆਪਣੀ ਵੀਰੇ ਹੈਗੀ ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ। ਕਿੰਨਾ ਕੁ ਇਹਦਾ ਜੇ ਇੰਡੀਆ ਦੇ ਹਿਸਾਬ ਨਾਲ ਲਈਏ, ਕਿੰਨੇ ਕੁ ਦੀ ਹੈ ਇਹ?
ਇੰਡੀਆ ਦੇ ਹਿਸਾਬ ਨਾਲ ਤਾਂ ਵੀਰੇ ਬਹੁਤ ਘੱਟ ਹੀ ਆ, ਮਤਲਬ ਇੱਥੇ ਜੇ ਆਪਾਂ ਇਸ ਟਾਈਮ ਗੱਲ ਕਰੀਏ ਤਾਂ ਦੋ ਸੌ ਦਿਨਾਰ ਦੀ ਇੱਥੇ ਹੈਗੀ, ਉਹ ਇੰਡੀਆ ਦਾ ਮੰਨ ਲਓ ਵੀ ਪਚਵੰਜਾ ਸੱਠ ਹਜ਼ਾਰ ਰੁਪਏ ਬਣਦਾ ਬਸ।
ਬਸ
ਗੱਡੀਆਂ ਦੀ
ਯਾਰ, ਉੱਥੇ ਦਾ ਆਪਣੇ ਇਹ ਬ- ਬੰਦੇ ਜੇ ਦੇਖਣ ਵੀ ਹਾਂ ਵੀ ਗੱਡੀ ਹਮਰ ਰੱਖੀ ਹੋਈ ਆ, ਲਾਗੇ ਛਾਗੇ ਨਾ ਹੁੰਦਾ ਵੀ ਭਾਈ ਬੰਦਿਆਂ ਨੇ ਹਮਰ ਮੰਗਾਈ ਹੋਈ ਹੈ।
ਨਹੀਂ, ਉੱਥੇ ਤਾਂ ਵੀਰੇ ਬਹੁਤ ਇਹ ਗੱਡੀਆਂ ਮਤਲਬ ਵੀ ਆਪਣੀ ਜਿੱਦਾਂ ਕਹਿ ਲੈਂਦੇ ਵੀ ਸੁਪਨਾ ਹੀ ਇੱਕ ਰੇਂਜ ਤੋਂ ਬਾਹਰ ਹੋ ਜਾਂਦੀਆਂ ਨੇ, ਪਰ ਇੱਥੇ ਗੱਡੀ ਕੋਈ ਵੀ ਲੈਣੀ ਬਾਹਲੀ ਵੱਡੀ ਗੱਲ ਹੈ ਨਹੀਂ, ਇੱਥੇ ਗੱਡੀਆਂ ਦੀ ਇੰਨੀ ਵੈਲਿਊ ਹੈ ਨਹੀਂ।
ਠੀਕ ਹੈ ਬਾਈ।
ਤੇ ਇੱਥੇ ਤਾਂ ਇਹ ਗੱਡੀਆਂ, ਇਹ ਤਾਂ ਹੁਣ ਬਸ ਬਾਈ ਸ਼ੌਂਕ ਨੂੰ ਰੱਖੀ ਹੋਈ ਹੈ।
ਅੱਛਾ,
ਹੂੰ ਇਹ ਹੈਗੀ ਆ ਹਮਰ ਦੀ ਐਚ ਥ੍ਰੀ ਵੀਰੇ, ਐਚ ਥ੍ਰੀ ਮਾਡਲ ਆ, ਇਹ ਦੋ ਹਜ਼ਾਰ ਦਸ ਮਾਡਲ ਆ।
ਇਹ ਕਿੰਨੇ ਸਿਲੰਡਰ ਹੈ ਵੀਰੇ?
ਇਹ ਵੀਰੇ ਪੰਜ ਸਿਲੰਡਰ।
ਪੰਜ ਸਿਲੰਡਰ।
ਹਾਂਜੀ।
ਆਪਾਂ ਚਾਰ ਸਿਲੰਡਰ, ਛੇ ਸਿਲੰਡਰ ਸੁਣਿਆ ਸੀ, ਇਹ ਪੰਜ ਸਿਲੰਡਰ ਗੱਡੀ ਆ ਵੀ ਨਵੀਂ ਗੱਲ ਹੈ ਵੀ ਪਤਾ ਲੱਗੀ ਹੈ। ਚਲੋ ਠੀਕ ਹੈ,
ਹੂੰ ਇਹ ਪੰਜ ਹੈ ਵੀਰੇ। ਤੇ ਗੱਡੀ ਚਲਾਉਣ ਨੂੰ ਬਹੁਤ ਝੋਟਾ, ਇੱਦਾਂ ਗੱਲ ਆ ਵੀ ਪਰਵਾਹ ਹੀ ਕੋਈ ਨਹੀਂ, ਉੱਚੀ ਬਹੁਤ ਆ, ਜਿੱਧਰ ਮਰਜ਼ੀ ਆਫ ਰੋਡਿੰਗ ਨੂੰ ਤੇ ਜਿੱਦਾਂ ਮਰਜ਼ੀ, ਕੋਈ ਦਿੱਕਤ ਹੀ ਨਹੀਂ।
ਪਰ ਹੈ ਬਹੁਤ ਸਸਤੀ।
ਸਸਤੀ ਤਾਂ ਫਿਰ ਵੀਰੇ ਹੁਣ ਇੱਥੇ ਨਹੀਂ, ਇੱਥੇ ਹੀ ਸਸਤੀ ਆ, ਜੇ ਇੰਡੀਆ 'ਚ ਜਾਓਗੇ, ਇੰਡੀਆ ਤਾਂ ਨਹੀਂ ਸਸਤੀ ਹੋਣੀ, ਤਾਂ ਇੱਥੇ ਚੱਲ ਤੁਹਾਨੂੰ ਪਤਾ ਵੀ ਗੱਡੀਆਂ ਹੈਗੀਆਂ ਸਸਤੀਆਂ ਇੱਥੇ, ਇਹਨਾਂ ਦੀਆਂ ਪਾਲਿਸੀਆਂ ਨੇ ਜਾਂ ਜਿੱਦਾਂ ਜੋ ਵੀ ਸਿਸਟਮ, ਇਹ ਦੇਸ਼ਾਂ 'ਚ ਸਸਤੀਆਂ ਨੇ, ਆਪਣੇ ਤਾਂ ਵੀਰੇ ਸੁਪਨੇ ਹੀ ਨੇ ਇਹ ਚੀਜ਼ਾਂ ਦੇ ਲੈਣੇ।
ਐਨੇ ਤਾਂ ਮਰੂਤੀ ਨਹੀਂ ਮਿਲਦੀ ਆਪਣੀ। ਠੀਕ ਹੈ ਬਾਈ, ਧੰਨਵਾਦ ਤੁਹਾਡਾ।
ਓਕੇ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।